ਸਤਿ ਸ਼੍ਰੀ ਅਕਾਲ ਜੀ। ਮੈਂ ਰਣਜੋਤ ਸਿੰਘ ਹਡਾਣਾ, ਚੇਅਰਮੈਨ ਪੀਆਰਟੀਸੀ ਪੰਜਾਬ। ਮੈਂ ਸਮੁੱਚੇ ਪੰਜਾਬ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਸਵੇਰ ਤੋਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਇੱਦਾਂ ਦੀਆਂ ਅਫਵਾਹਾਂ ਵਾਇਰਲ ਹੋ ਰਹੀਆਂ, ਜਿਨ੍ਹਾਂ ਵਿੱਚ ਇਹ ਝੂਠ ਫੈਲਾਇਆ ਜਾ ਰਿਹਾ ਵੀ ਪੰਜਾਬ ਵਿੱਚ ਬੱਸਿਸ ਦੀ ਜਿਹੜੀ ਸਰਵਿਸਿਜ਼ ਆ, ਕਾਫੀ ਜ਼ਿਆਦਾ ਪ੍ਰਭਾਵਿਤ ਹੋ ਚੁੱਕੀ ਆ। ਖਾਸ ਕਰਕੇ ਉਹਨਾਂ ਖਬਰਾਂ ਵਿੱਚ ਪੀਆਰਟੀਸੀ ਅਦਾਰੇ ਦਾ ਵੀ ਨਾਂ ਲਿਆ ਜਾ ਰਿਹਾ। ਮੈਂ ਸਮੁੱਚੇ ਪੰਜਾਬ ਨਿਵਾਸੀਆਂ ਨੂੰ, ਖਾਸ ਕਰਕੇ ਜਿਹੜੇ ਰੋਜ਼ਾਨਾ ਪੀਆਰਟੀਸੀ ਬੱਸਾਂ ਵਿੱਚ ਸਫ਼ਰ ਕਰਦੇ ਆ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਵੀ ਪੀਆਰਟੀਸੀ ਦੀਆਂ ਜਿਹੜੀਆਂ ਬੱਸਿਸ ਆ, ਪੰਜਾਬ ਵਿੱਚ ਸਰਵਿਸ ਬਿਲਕੁਲ ਨਾਰਮਲ ਚੱਲ ਰਹੀ ਆ ਤੇ ਸਾਡੇ ਕੋਲ, ਪੀਆਰਟੀਸੀ ਕੋਲ ਕੱਲ੍ਹ ਦੁਪਹਿਰ ਤੱਕ ਦਾ ਡੀਜ਼ਲ ਦਾ ਕੋਟਾ ਹੈਗਾ ਤੇ ਕੁਝ ਸਾਡੇ ਡਿਪੂਆਂ ਕੋਲ ਕੱਲ੍ਹ ਸ਼ਾਮ ਤੱਕ ਦਾ ਕੋਟਾ ਵੀ ਹੈਗਾ। ਸਿਰਫ ਪੀਆਰਟੀਸੀ ਨੇ ਸਵੇਰ ਤੋਂ ਜਿਹੜੀਆਂ ਬੱਸਿਸ ਜਿਹੜੀਆਂ ਇੰਟਰ ਸਟੇਟ ਜਿਹੜੀਆਂ ਚੱਲਦੀਆਂ ਸੀਗੀਆਂ, ਉਹਨਾਂ ਸਰਵਿਸਿਆਂ ਵਿੱਚ ਕੁਝ ਕਟੌਤੀ ਕੀਤੀ ਆ। ਤੇ ਇਸ ਦੇ ਨਾਲ ਮੈਂ ਇੱਕ ਬੇਨਤੀ ਹੋਰ ਕਰਨੀ ਚਾਹਾਂਗਾ, ਜਿਹੜੀਆਂ ਪੰਜਾਬ ਟੂ ਦਿੱਲੀ ਜਿਹੜੀ ਏਅਰਪੋਰਟ ਸਰਵਿਸ ਹੈ, ਜਿਹੜੀ ਪੀਆਰਟੀਸੀ ਵੱਲੋਂ ਵੋਲਵੋ ਸਰਵਿਸ ਪ੍ਰੋਵਾਈਡ ਕਰਵਾਈ ਗਈ ਆ, ਉਹਦੇ ਵਿੱਚ ਜਿਹੜੀਆਂ ਆਨਲਾਈਨ ਜਿਹੜੀ ਬੁਕਿੰਗ ਵਾਲੀਆਂ ਸਾਡੀਆਂ ਬੱਸਿਸ ਆ, ਉਹ ਸਰਵਿਸ ਬਿਲਕੁਲ ਪ੍ਰਭਾਵਿਤ ਨਹੀਂ ਹੋਈ। ਉਹ ਵੀ ਕੱਲ੍ਹ ਦੁਪਹਿਰ ਤੱਕ, ਸ਼ਾਮ ਤੱਕ ਉੱਦਾਂ ਹੀ ਨਿਰਵਿਘਨ ਚੱਲੂਗੀ। ਤੇ ਇੱਕ ਵਾਰ ਫਿਰ ਮੈਂ ਸਮੂਹ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹਨਾਂ ਅਫਵਾਹਾਂ ਤੋਂ ਬਚੋ। ਪੀਆਰਟੀਸੀ ਅਦਾਰਾ ਪੰਜਾਬੀਆਂ ਨੂੰ ਇੱਦਾਂ ਦੀ ਸਹੂਲਤ ਦੇਣ ਲਈ ਹਮੇਸ਼ਾ ਵਚਨਬੱਧ ਹੈ ਤੇ ਵਚਨਬੱਧ ਰਹੇਗਾ।